ਇਦਾਂ ਕਰਨੀ ਆ ਵੀ ਕਵਲ ਨੂੰ ਆਨੀ ਆ ਵੀ ਮੈਨੂੰ ਫੋਨ ਲਾ ਕੇ ਦੇ, ਮੈਂ ਜਸਪਾਲ ਨਾਲ ਗੱਲ ਕਰਨੀ। ਇਹਨੂੰ ਵੀ ਹੁਣ ਗੋਲਾ ਵੱਜ ਗਿਆ, ਪ੍ਰਾਹੁਣਿਆਂ ਨੇ ਆਉਣਾ ਵਾ ਤੇ।
ਜੀ ਆ ਗਏ?
ਆ ਗਏ, ਕੀ ਗੱਲ ਹੋਈ ਕਵਲ?
ਪਤਾ ਨਹੀਂ ਭਾਜੀ, ਭਾਂਡੇ ਡਈ ਧੋਣ ਤੇ ਮੇਰਾ ਬੀਪੀ ਵੱਧ ਗਿਆ ਵਾ।
ਚਲਾ ਫਿਰ ਦਵਾਈ ਲੈ ਆਈਏ।
ਨਾ ਨਾ, ਇੱਥੇ ਨਹੀਂ ਮੈਂ ਲੰਮੇ ਪੈਣਾ। ਪ੍ਰਾਹੁਣੇ ਨੇ ਆ ਗਏ ਨਾ ਇੱਥੇ, ਉਹਨਾਂ ਨੇ ਤੇ ਮੇਰੀ ਨੀਂਦ ਖਰਾਬ ਕਰਨੀ ਹੈ। ਮੰਮੀ ਵੀ ਨਾ ਫੋਨ ਤੇ ਗੱਲ ਕਰਕੇ ਹਟੀ ਨੇ, ਪ੍ਰਾਹੁਣੇ ਲੱਗੇ ਨੇ ਆਉਣ। ਦੀਦੀ ਤੇ ਸਫਾਈਆਂ ਡਈ ਆ ਕਰਨ, ਘਰ ਦਾ ਸਾਰਾ ਕੰਮ ਨਾ ਮੈਨੂੰ ਹੀ ਕਰਨਾ ਪੈਣਾ ਵਾ। ਤੇ ਇੰਜ ਕਰਨੀ, ਕੋਈ ਨਾ ਕੋਈ ਬਹਾਨਾ ਮਾਰ ਦੇਣੀ, ਇਹਨੂੰ ਉਡਵਾ ਦਾਂਗੀ, ਆਖਾਂਗੀ ਵੀ ਸਤਾਉਣ ਬੜਾ ਡਈ ਏ। ਪਲਕ ਰੋ ਪਾ, ਰੋ ਪਾ। ਇੱਡੇ ਨਿਆਣੇ ਜਿੱਦੀ ਆ ਨਾ, ਜਦੋਂ ਲੋੜ ਹੋਏ ਨਾ ਉਦੋਂ ਨਹੀਂ ਰੋਂਦੇ, ਅੱਗੋਂ ਪਿੱਛੇ ਭਾਵੇਂ ਬਿਨਾਂ ਮਤਲਬ ਤੋਂ ਰੋਣ ਲੱਗ ਪੈਣ।
ਕਵਲ, ਕੀ ਕਰਨ ਡਈ ਐ?
ਮੰਮੀ, ਕਰਨਾ ਕੀ ਆ, ਡਈ ਰੋਣ, ਇਹਨੂੰ ਡਈ ਆ ਚੁੱਪ ਕਰਾਉਣ।
ਇਹ ਨਾ ਪ੍ਰਾਹੁਣੇ ਆਉਣ ਲੱਗੇ ਨੇ ਮੇਰੇ ਭੂਆ ਦੇ ਪੋਤਰੇ, ਤੇ ਤੂੰ ਉੱਠ ਕੇ ਨਾ ਅੰਨ ਪਾਣੀ ਕਰ ਲੈ, ਸਫਾਈਆਂ ਸਫਾਈਆਂ ਤੇ ਚੱਲ ਕਰ ਲਈਆਂ ਨੇ, ਤੇ ਸੰਦੀਪ ਡਈ ਸਾਰੇ ਕੱਪੜੇ ਧੋਣ, ਤੇ ਚੱਲ ਇਹਨੂੰ ਚੁੱਪ ਕਰਾ ਕੇ ਨਾ ਤੇ ਤੂੰ ਚੌਂਕੇ 'ਚ ਲੱਗ ਜਾ, ਕੰਮ ਕਰ।
ਕੋਈ ਗੱਲ ਨਹੀਂ ਮੰਮੀ, ਜੇ ਚੁੱਪ ਕਰ ਜੇਗੀ ਨਾ ਤੇ ਮੈਂ ਕਰ ਦਾਂਗੀ ਕੰਮ, ਨਹੀਂ ਤਾਂ ਆਪੇ ਦੀਦੀ ਕਰ ਲੈਣਗੇ।
ਦੀਦੀ ਕਿੰਨਾ ਕੁ ਕਰਨਾ ਵਾ? ਉਹਦੇ ਖਪਚ ਗਈ ਲੀੜੇ ਧੋ ਧੋ ਕੇ, ਤੈਨੂੰ ਪਤਾ ਹੀ ਹੈ ਪੰਡਾਂ ਨਾਲ ਤੇ ਲੀੜੇ ਨੇ, ਘਰ ਦੀ ਸਫਾਈ ਐਵੇਂ ਹੁੰਦੀ ਹੈ? ਤੇ ਉਹਨੇ ਸਾਰਾ ਦਿਨ ਲੀੜੇ ਧੋਣੇ ਨੇ। ਲਿਆ ਇਹਨੂੰ ਮੈਨੂੰ ਫੜਾ, ਮੈਂ ਆਰੇ ਲਾਉਣੀ ਆ, ਤੇ ਤੂੰ ਉੱਠ ਕੇ ਤੇ ਕੰਮ ਕਰ।
ਵੇਖ ਲਓ ਮੰਮੀ, ਜੇ ਜਾਂਦੀ ਆ ਤੇ ਚੁੱਕ ਲਓ।
ਨਹੀਂ, ਚਲੀ ਜਾਣਾ ਮੇਰੇ ਕੋਲ, ਮੈਂ ਕਿਹੜੀ ਅੱਗੇ ਚੁੱਕਦੀ ਨਹੀਂ। ਆ ਮੇਰਾ ਪੁੱਤ, ਤੇ ਤੂੰ ਉੱਠ ਕੇ ਨਾ ਹੁਣ ਟਾਈਮ ਨਾਲ ਕੰਮ ਕਰ ਲੈ, ਉਹਨਾਂ ਨੇ ਆ ਜਾਣਾ ਸਾਲ ਦਿਹਾੜੀ 'ਚ, ਇਹ ਨਹੀਂ ਵੀ ਰਾਤ ਰਹਿਣਾ ਵਾ ਤੇ ਰੋਟੀ ਟਾਈਮ ਨਾਲ ਨਾ ਪੱਕੀ ਤੇ ਉਹ ਨਾ ਹੋਏ ਭੁੱਖੇ ਤੁਰ ਜਾਣ।
ਕੋਈ ਗੱਲ ਨਹੀਂ, ਕਰ ਲੈਣੀ ਆ ਜਿੰਨਾ ਹੁੰਦਾ, ਤੇ ਦੀਦੀ ਨੂੰ ਵੀ ਕਿਹਾ ਲਾਗੋਂ ਕੰਮ ਕਰਾ ਦਿਓ ਮੇਰੇ, ਮੇਰੇ ਕੋਲ ਨਹੀਂ ਜੇ ਕੱਲੀ ਕੋ ਹੋਣਾ।
ਚੱਲ ਮੈਂ ਕਹਿ ਦਾਂਗੀ ਉਹਨੂੰ, ਜਦੋਂ ਲੀੜੇ ਕੱਪੜੇ ਧੋ ਕੇ ਆਏਗੀ ਨਾ ਫਿਰ ਉਹਨੂੰ ਆਖਾਂਗੀ, ਸੰਦੀਪ ਨਾਲ ਤੂੰ ਵੀ ਥੋੜਾ ਜਿਹਾ ਕਰਾ ਲੈ ਇਹਦੇ ਨਾਲ।
ਠੀਕ ਹੈ, ਜਾਨੀ ਆ। ਆ ਕੁੜੀ ਇੰਨੀ ਢੀਠ ਆ ਨਾ, ਉਦੋਂ ਮੇਰੇ ਸਿਰ ਪੀੜ ਹੁੰਦੀ ਸੀ ਤੇ ਮੈਂ ਆਖਿਆ ਵੀ ਜਾ ਆਪਣੀ ਦਾਦੀ ਕੋਲ ਚਲ ਜਾ, ਆਂਦੀ ਵੀ ਨਾ, ਮੈਂ ਤੇਰੇ ਕੋਲ ਰਹਿਣਾ ਵਾ। ਤੇ ਅੱਜ ਮੈਨੂੰ ਲੋੜ ਆ ਨਾ ਇਹਦੀ, ਅੱਜ ਝੱਟ ਹੀ ਦਾਦੀ ਕੋਲ ਚਲ ਗਈ ਆ। ਆਹ ਤਾਂ ਹੁਣ ਮੈਨੂੰ ਰਸੋਈ ਦੀਆਂ ਦਾਲਾਂ ਦਾ ਵੀ ਨਹੀਂ ਪਤਾ ਵੀ ਕਿੱਥੇ ਪਈਆਂ ਵਾ, ਇਹ ਤਾਂ ਸਾਰਾ ਦੀਦੀ ਸਾਂਭਦੇ ਹੁੰਦੇ ਸੀ। ਹੁਣ ਮੈਂ ਕੀ ਕਰਾਂ? ਇਦਾਂ ਕਰਨੀ ਆ, ਦੋ ਮਿੰਟ ਨਾ ਟਾਈਮ ਟੂਮ ਲੰਘਾ ਕੇ ਨਾ ਤੇ ਚੱਲ ਜਣੀ ਆ, ਕੋਈ ਬਹਾਨਾ ਮਾਰ ਦਾਂਗੀ, ਆਪੇ ਦੀਦੀ ਆਣ ਕੇ ਸਾਰਾ ਕੰਮ ਕਰ ਲੈਣਗੇ, ਮੈਥੋਂ ਨਹੀਂ ਹੁੰਦਾ। ਮਣਾ, ਜੇ ਤੂੰ ਇੱਥੇ ਇਦਾਂ ਹੀ ਬਹਿ ਗਈ ਨਾ ਤੇ ਮੰਮੀ ਨੂੰ ਤੇ ਝੱਟ ਸ਼ੱਕ ਹੋ ਜਾਣਾ ਵੀ ਇਹ ਤਾਂ ਪਖੰਡ ਕਰਨ ਡਈ ਆ। ਇਦਾਂ ਕਰਨੀ ਆ, ਰਸੋਈ 'ਚ ਭਾਂਡੇ ਪਏ ਨੇ, ਉਹੋ ਹੀ ਜਾ ਕੇ ਧੋਣ ਡੈ ਪਨੀ ਆ। ਧੋਂਦੀ ਧੋਂਦੀ ਮੰਮੀ ਨੂੰ ਜਾ ਕੇ ਕਹਿ ਦਾਂਗੀ ਵੀ ਮੈਨੂੰ ਨਾ ਪਤਾ ਨਹੀਂ ਕੀ ਹੋਣ ਡਿਆ ਵਾ। ਆ ਚੱਲ ਦੋ ਕੁ ਪਏ, ਧੋ ਦਿੰਦੀ ਆ।
ਧੋਣੇ ਧਾਣੇ ਵੀ ਨਹੀਂ ਹੈਗੇ, ਮਾਂਜ ਦਿੱਤੇ, ਆਪੇ ਧੋ ਲੈਣਗੇ। ਹੁਣ ਜਾ ਕੇ ਮੰਮੀ ਨੇ ਏਦਾਂ ਕਰਨੀ ਨਾ, ਕਹਿ ਦੇਣੀ ਆ ਵੀ ਮੈਨੂੰ ਪਤਾ ਨਹੀਂ ਕੀ ਹੋਣ ਡਿਆ ਵਾ।
ਮੇਰਾ ਪੁੱਤ ਪੈਰਾਂ ਤੇ ਵੀ ਲਿਖੀ ਜਾਣ ਡਿਆ। ਇੱਧਰ ਕਰੋ, ਇੱਧਰ ਇਹਦੀਆਂ ਅੱਖਾਂ ਤੇ ਲਿਖੋ। ਹਾਂਜੀ, ਸ਼ਾਬਾਸ਼, ਇਦਾਂ ਹੀ ਖੇਡੀ ਦਾ ਮੇਰਾ ਪੁੱਤ, ਖੇਡਿਆ ਕਰੋ।
ਮੰਮੀ।
ਹਾਂਜੀ।
ਭਾਜੀ ਕਿੱਥੇ ਨੇ?
ਕਿਉਂ?
ਮੰਮੀ, ਮੈਂ ਤਾਂ ਭਾਂਡੇ ਮਾਂਜਣ ਡਈ, ਮੈਨੂੰ ਪਤਾ ਨਹੀਂ ਕੀ ਹੋਣ ਡਿਆ ਵਾ, ਚੱਕਰ ਹੀ ਆਈ ਜਾਣ ਡੇ ਤੇ ਮੈਂ ਤਾਂ ਮਸਾਂ ਹੀ ਤੁਰ ਕੇ ਆਈ ਆ, ਖਲੋਤਾ ਵੀ ਨਹੀਂ ਜਾਣ ਡਿਆ।
ਉਹ ਤੇ ਘਰ ਹੈ ਨਹੀਂਗਾ।
ਘਰ ਹੈ ਨਹੀਂ? ਕਿੱਥੇ ਗਏ ਨੇ ਭਾਜੀ?
ਉਹ ਬਾਹਰ ਨੂੰ ਗਿਆ ਸੀ, ਇੰਨਾ ਨਹੀਂ ਮੈਨੂੰ ਦੱਸ ਕੇ ਗਿਆ ਵੀ ਕਿੱਥੇ ਗਿਆ ਤੇ ਕਿੱਥੇ ਨਹੀਂ।
ਹਾਏ ਮੰਮੀ, ਹੁਣ ਮੈਂ ਕੀ ਕਰਾਂ? ਮੇਰਾ ਤਾਂ ਸਿਰ ਵੀ ਪੱਟ ਨਹੀਂ ਡਿਆ ਵਾ।
ਮੈਂ ਤੇ ਕੁੜੀ ਨੂੰ ਸੋ ਲੈ ਕੇ ਬੈਠੀ ਆਰੇ ਲੱਗੀ ਆ ਵੀ ਤੂੰ ਕੋਈ ਕੰਮ ਕਰ ਲੇਂਗੀ, ਤੇ ਤੂੰ ਮੈਨੂੰ ਹੋਰ ਹੀ ਆਣ ਕੇ ਦੱਸ ਦਿੱਤਾ ਮੇਰਾ ਸਿਰ ਪੀੜ ਕਰਨ ਡਿਆ ਵਾ।
ਮੰਮੀ, ਹੁਣ ਮੈਂ ਕਿਹੜਾ ਜਾਣ ਕੇ ਡਈ ਆ ਕਰਨ? ਹੁਣ ਮੈਂ ਵੀ ਭਾਂਡੇ ਮਾਂਜਣ ਡਈ ਸੀ, ਇੱਕੋ ਦਮ ਹੀ ਪਤਾ ਨਹੀਂ ਕੀ ਹੋ ਗਿਆ ਵਾ। ਤੱਜੇ ਤੇ ਤੁਹਾਡੇ ਕੋਲ ਆਈ ਆ ਵੀ ਭਾਜੀ ਕਿੱਥੇ ਨੇ।
ਮੈਨੂੰ ਤੇ ਲੱਗਦਾ ਤੂੰ ਜਾਣ ਕੇ ਕਰਨ ਡਈ ਆਂ। ਉਦੋਂ ਦੀ ਤੇ ਕੁੜੀ ਨੂੰ ਲੈ ਕੇ ਬੈਠੀ ਆ, ਜਦੋਂ ਫੋਨ ਆਇਆ ਵੀ ਪ੍ਰਾਹੁਣਿਆਂ ਨੇ ਆਉਣਾ ਤੇ ਤੇਰਾ ਬਹਾਨਾ ਬਣ ਗਿਆ ਵੀ ਮੇਰਾ ਸਿਰ ਪੀੜ ਹੋਣ ਡਈ ਹੈ।
ਮੰਮੀ, ਸਿਰ ਪੀੜ ਤੇ ਮੇਰੀ ਉਦੋਂ ਵੀ ਹੋਣ ਡਈ ਸੀ। ਮੈਂ ਕਿਹਾ ਮੰਮੀ ਨੇ ਕਹਿਣਾ ਖਰੇ ਪ੍ਰਾਹੁਣਿਆਂ ਦਾ ਨਾਂ ਸੁਣ ਕੇ ਨਾ ਇਹ ਪੱਜ ਲਾਉਣ ਡਈ ਏ। ਮੈਂ ਤਾਂ ਵੀ ਕੰਮ ਕਰਨ ਚਲ ਗਈ ਹਾਂ ਤੇ ਹੁਣ ਮੈਂ ਕੀ ਕਰਾਂ? ਤੁਹਾਨੂੰ ਨਾ ਦੁੱਖ ਸੁੱਖ ਦਾ ਨਹੀਂ ਹੈ, ਤੁਹਾਨੂੰ ਤਾਂ ਕੰਮ ਦਾ ਹੀ ਆ ਵੀ ਕੰਮ ਹੀ ਹੋ ਕਰਦੀਆਂ ਰਹਿਣ ਸਾਰਾ ਦਿਨ।
ਨਹੀਂ ਨਹੀਂ, ਦੁੱਖ ਸੁੱਖ ਦਾ ਕਿਉਂ ਨਹੀਂਗਾ, ਉਂਝ ਵੀ ਗਾਸ਼ ਪੈ ਹੀ ਜਾਂਦਾ ਨੂੰਹਾਂ ਧੀਆਂ ਨੂੰ ਜਦੋਂ ਕੋਈ ਪ੍ਰਾਹੁਣਿਆਂ ਨੇ ਆਉਣਾ ਹੋਏ। ਆਪਣੇ ਆਉਣੇ ਹੋਣ ਨਾ ਤੇ ਫੇਰ ਭਾਵੇਂ ਸਿਰ ਬੰਨ ਕੇ ਵੀ ਕਰ ਲਈਏ।
ਚਲ ਕੋਈ ਨਹੀਂ ਮੰਮੀ, ਜੋ ਤੁਸੀਂ ਕਹਿਣਾ ਨਾ ਕਹਿ ਲਓ।
ਤੇ ਭਾਜੀ ਤੇ ਫਿਰ ਇੱਥੇ ਨਹੀਂ ਕਿ ਜਾਂ ਫਿਰ ਉਹਨੂੰ ਮੈਂ ਫੋਨ ਕਰਨੀ ਹੈ।
ਚਲੋ ਫੋਨ ਕਰਕੇ ਭਾਜੀ ਨੂੰ ਕਹੋ ਆ ਜੇ।
ਆਹੋ, ਦਵਾਈ ਲਿਆ ਕੇ ਨਾ ਤੇ ਆਣ ਕੇ ਕੰਮ ਸਾਰਾ ਕਰਨਾ ਹੀ।
ਕੋਈ ਗੱਲ ਨਹੀਂ ਮੰਮੀ, ਮੈਂ ਕਰ ਲਾਂਗੀ।
ਉਹੋ ਹੀ ਗੱਲ ਸਿਆਣੇ ਆਂਦੇ ਨਾ, ਆਪਣਾ ਕੋਈ ਭੈਣ ਭਰਾ ਆਉਣਾ ਹੋਏ ਨਾ ਤੇ ਫੇਰ ਬੜਾ ਦੌੜ ਦੌੜ ਕੇ ਕਰਦੀਆਂ ਨੇ, ਬੂਹੇ ਵੱਲ ਵੇਂਦੀਆਂ ਨੇ ਵੀ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ। ਇੱਥੇ ਮੈਂ ਫੋਨ ਕਰਨ ਡਈ ਸਾਂ, ਉੱਥੇ ਚੰਗੀ ਭਲੀ ਕੁੜੀ ਨਾਲ ਡਈ ਸੀ, ਤੇ ਹੁਣ ਵੇਲਾ ਬਹਾਨਾ ਬਣਾ ਲਿਆ ਵੀ ਮੇਰੇ ਤੇ ਸਿਰ ਪੀੜ ਹੋਣ ਡਈ। ਇੱਥੋਂ ਹੀ ਪਤਾ ਲੱਗਦਾ ਨਾ ਨੂੰਹਾਂ ਧੀਆਂ ਦਾ, ਆਪਣਾ ਹੀ ਚੰਗਾ ਲੱਗਦਾ ਏ, ਕਿਸੇ ਦਾ ਨਹੀਂ ਭੈਣ ਭਰਾ ਚੰਗਾ ਲੱਗਦਾ।
ਬਹਾਨਾ ਮਾਰਿਆ ਵੀ ਚੱਲ ਵਿਹਲੀ ਹੋ ਕੇ ਬਵਾਂਗੀ। ਆ ਮੰਮੀ ਨੇ ਨਾ ਹੋਰ ਹੀ ਵਕਤ ਪਾਤਾ ਵਾ, ਦਵਾਈ ਲੈ ਕੇ ਤੈਨੂੰ ਹੀ ਕੰਮ ਕਰਨਾ ਪੈਣਾ ਵਾ, ਮੈਂ ਵੀ ਨਹੀਂ ਕਰਨਾ ਹੈਗਾ, ਆਪੇ ਕਰਨੀ ਮੈਂ ਲੱਗੇ ਲੰਮੇ ਪੈਣਾ।
ਨਾ ਕਰਨੀ ਆ ਵੀ ਕਵਲ ਨੂੰ ਆਨੀ ਆ ਵੀ ਮੈਨੂੰ ਫੋਨ ਲਾ ਕੇ ਦੇ, ਮੈਂ ਜਸਪਾਲ ਨਾਲ ਗੱਲ ਕਰਨੀ ਆ। ਇਹਨੂੰ ਵੀ ਹੁਣ ਗੋਲਾ ਵੱਜ ਗਿਆ, ਪ੍ਰਾਹੁਣਿਆਂ ਨੇ ਆਉਣਾ ਵਾ ਤੇ ਕਿੱਡੇ ਬਹਾਨੇ ਲੱਭਦੀ। ਇੱਥੇ ਖੇਡ ਮੇਰਾ ਪੁੱਤ, ਖੇਡੋ। ਕਵਲ, ਆ ਜਰਾ ਮੈਨੂੰ ਫੋਨ ਲਾ ਕੇ ਦੇ, ਮੈਂ ਜਸਪਾਲ ਨਾਲ ਗੱਲ ਕਰਾਂ ਤੇ ਦਵਾਈ ਲੈ ਆਓ।
ਕੋਈ ਗੱਲ ਨਹੀਂ ਮੰਮੀ, ਜੇ ਭਾਜੀ ਘਰੇ ਨਹੀਂ ਨਾ ਹੈਗੇ ਤਾਂ ਰਹਿਣ ਦੋ, ਆਪੇ ਸ਼ਾਮਾਂ ਤੱਕ ਹੌਲੀ ਹੌਲੀ ਆ ਫਰਕ ਪੈ ਜਾਂਦਾ ਵਾ।
ਤੇ ਸ਼ਾਮਾਂ ਕਦੋਂ ਪੈਣੀਆਂ ਨੇ? ਉਧਰ ਪ੍ਰਾਹੁਣੇ ਆਉਣ ਵਾਲੇ ਨੇ। ਦਵਾਈ ਲੈ ਆਏਂਗੀ ਤੇ ਖਾ ਕੇ ਦਵਾਈ ਤੇ ਮੁੜ ਕੇ ਕੋਈ ਅਨਪੜ੍ਹੀ ਕਰੇਂਗੀ। ਉਹ ਤੈਨੂੰ ਮੈਂ ਆਖਣ ਡਈ ਵੀ ਉਹ ਕੰਮ ਲੱਗੀ ਤੇ ਤੂੰ ਵੀ ਕੁਝ ਕਰ ਲੈ। ਤੂੰ ਦਵਾਈ ਨਹੀਂ ਖਾਣੀ ਤੇ ਪਈ ਰਹੋ ਫਿਰ ਇੱਥੇ। ਅਲਾ ਫੋਨ ਤੇ ਮੈਂ ਗੱਲ ਕਰਾਂ ਉਹਦੇ ਨਾਲ, ਮੈਨੂੰ ਤੇ ਜਾਚ ਨਹੀਂ ਗੀ।
ਹੈਲੋ।
ਹੈਲੋ, ਹਾਂ ਦੱਸੋ ਮੰਮੀ।
ਜਸਪਾਲ, ਕਿੱਥੇ ਆ?
ਬਸ ਤੇ ਕੰਮ ਆਇਆ ਥੋੜਾ ਜਿਹਾ।
ਤੇ ਜਿੱਥੇ ਵੀ ਹੈਗਾ ਮੇਰਾ ਪੁੱਤ, ਛੇਤੀ ਆ ਜਾ, ਕਵਲ ਦਾ ਪਤਾ ਨਹੀਂ ਬੀਪੀ ਵੱਧ ਗਿਆ ਈ, ਦਵਾਈ ਲਿਆਉਣੀ ਹੈ।
ਚਲ ਆ ਰਿਹਾ ਫਿਰ ਮੈਂ।
ਮੰਮੀ ਕਿੱਥੇ ਨੇ ਭਾਜੀ?
ਆਂਦਾ ਮੈਂ ਆਉਣ ਲੱਗਾ ਵਾਂ।
ਠੀਕ ਹੈ। ਕੀ ਕਹਿੰਦੇ, ਲੈਵਾਂਗੇ ਦਵਾਈ?
ਆਹੋ।
ਦਵਾਈ ਮੈਂ ਕਾਹਦੀ ਲਿਆਉਣੀ ਆ, ਚੰਗੀ ਭਲੀ ਤੇ ਹੈਗੀ ਆ। ਮੈਂ ਤੇ ਪਖੰਡ ਹੀ ਕਰਨ ਡਈ ਸੀ। ਲੱਗਦਾ ਇਹਨਾਂ ਨੇ ਨਾ ਸੱਚੀ ਖਵਾ ਕੇ ਰਹਿਣਾ ਮੈਨੂੰ ਦਵਾਈ।
ਜਸਪਾਲ, ਆ ਗਿਆ ਮੈਂ।
ਆ ਗਿਆ ਮੰਮੀ, ਕੀ ਗੱਲ ਹੋਈ ਕਮਲ ਨੂੰ?
ਇਹ ਨਾ ਕਵਲ ਤੇ ਚੰਗੀ ਭਲੀ ਸੀ ਤੇ ਭਾਂਡੇ ਮਾਂਜਣ ਡਈ ਸੀ, ਤੇ ਪਹਿਲਾਂ ਆਖਣ ਡਈ ਸੀ ਮੈਨੂੰ ਚੱਕਰ ਆਉਣ ਡਏ ਨੇ, ਤੇ ਬਾਅਦ ਵਿੱਚ ਉਹਦਾ ਨਾ ਬੀਪੀ ਵੱਧ ਗਿਆ ਵਾ। ਤੇ ਤੂੰ ਏਦਾਂ ਕਰ ਵੀ ਉਹਦੀ ਦਵਾਈ ਲੈ ਆ, ਪ੍ਰਾਹੁਣੇ ਵੀ ਆਉਣ ਵਾਲੇ ਨੇ।
ਪ੍ਰਾਹੁਣੇ ਆਉਣ ਵਾਲੇ ਨਾਲੇ?
ਆਹੋ।
ਕੌਣ ਆਉਣ ਵਾਲੇ ਆ?
ਉਹ ਨਾ ਮੇਰੀ ਭੂਆ ਦੇ ਪੋਤਰੇ ਬਾਹਰ ਗਏ ਹਨ ਤੇ ਹਫ਼ਤਾ ਕੁ ਹੋ ਗਿਆ ਉਹਨਾਂ ਨੂੰ ਆਇਆਂ ਨੂੰ, ਤੇ ਉਹਨਾਂ ਨੇ ਅੱਜ ਆਉਣਾ ਮਿਲਣ। ਤੇ ਏਦਾਂ ਕਰੀ ਵੀ ਦਵਾਈ ਚੰਗੀ ਲਿਆਈ, ਜਿਹੜੀ ਇੱਕੋ ਖੁਰਾਕ ਖਾਧਿਆਂ ਨਾ ਉਹਨੂੰ ਫਰਕ ਪੈ ਜਾਏ, ਕਿਉਂਕਿ ਸੰਦੀਪ ਦੇ ਛੱਤ ਤੇ ਕੱਪੜੇ ਧੋਣ ਡਈ, ਤੈਨੂੰ ਪਤਾ ਹੀ ਹੈ।
ਅੱਛਾ, ਤੇ ਹੁਣ ਕਿੱਥੇ ਹੈ ਕਮਲ?
ਹੁਣ ਕਵਲ ਉਹ ਘਰ ਅੰਦਰ ਲੰਮੇ ਪਈ ਐ, ਤੇ ਦਵਾਈ ਚੰਗੀ ਲਿਆਈ, ਖਾ ਕੇ ਦਵਾਈ ਤੇ ਮੁੜ ਕੇ ਅੰਨ ਪਾਣੀ ਕਰੇਗੀ। ਉਹ ਉੱਥੇ ਦਵਾਈ ਲਏਗੀ ਤੇ ਤੂੰ ਜਾ ਕੇ ਨਾ ਚਾਹ ਪਾਣੀ ਦਾ ਸਮਾਨ ਲੈ ਆਈ ਪ੍ਰਾਹੁਣਿਆਂ ਲਈ।
ਚਲ ਠੀਕ ਹੈ ਮੰਮੀ, ਮੈਂ ਕਹਿਣਾ ਨਾਲੇ ਕਮਲ ਨੂੰ।
ਚੱਲ ਜਾਓ ਫਿਰ।
ਭਾਜੀ ਆ ਗਏ?
ਆ ਗਏ, ਕੀ ਗੱਲ ਹੋਈ ਕਮਲ?
ਪਤਾ ਨਹੀਂ ਭਾਜੀ, ਭਾਂਡੇ ਡਈ ਆ ਧੋਣ ਤੇ ਖਰੇ ਬੀਪੀ ਵੱਧ ਗਿਆ ਵਾ।
ਚਲ ਆ ਫਿਰ ਦਵਾਈ ਲੈ ਆਈਏ।
ਚਲੋ।
ਆ ਗਿਆ ਦਵਾਈ ਲੈ ਕੇ? ਕੀ ਦੱਸਿਆ ਡਾਕਟਰ ਨੇ?
ਮੈਨੂੰ ਤਾਂ ਪਤਾ ਨਹੀਂ ਮੰਮੀ, ਮੈਂ ਤਾਂ ਚਾਹ ਪਾਣੀ ਦਾ ਸਮਾਨ ਲੈ ਕੇ ਚੱਲ ਗਿਆ, ਕਮਲ ਉੱਥੇ ਹੀ ਦਵਾਈ ਲੈਣ ਲਈ।
ਅੱਛਾ, ਕੀ ਆਂਦਾ ਹੈ ਕਵਲ ਡਾਕਟਰ?
ਮੰਮੀ ਬੀਪੀ ਵਧਿਆ ਸੀ ਤੇ ਆਖਣ ਡੇ ਸੀ ਵੀ ਰੈਸਟ ਕਰਿਓ ਜਿੰਨੀ ਹੁੰਦੀ ਏ, ਕੋਈ ਕੰਮ ਕਾਰ ਨਾ ਕਰਿਓ।
ਚਲੋ ਚੱਲ ਠੀਕ ਹੈ, ਦਵਾਈ ਖਾ ਕੇ ਤੂੰ ਕਰ ਰੈਸਟ ਫਿਰ।
ਚਲੋ ਠੀਕ ਹੈ।
ਉਹ ਤੇ ਮੈਨੂੰ ਪਤਾ ਹੀ ਝੋਨੇ ਵਾਲਾ ਪਿੰਡ ਪਰਾਲੀਓਂ ਦਿਸਦਾ ਵਾ। ਕੰਮ ਨੂੰ ਤੇ ਤੂੰ ਪਹਿਲਾਂ ਕੰਮ ਕੋਸਦਾ, ਹੁਣ ਤੇਰਾ ਬਹਾਨਾ ਬਣ ਗਿਆ ਵਾ। ਜਾ ਕਰ ਰੈਸਟ ਤੇ ਹਾਰ ਕੇ ਹੁਣ ਮੈਂ ਸੰਦੀਪ ਨੂੰ ਹੀ ਆਖਾਂਗੀ ਵੀ ਆਣ ਕੇ ਤੂੰ ਕੰਮ ਕਰ ਲੈ, ਉਹਨੇ ਤੇ ਜਵਾਬ ਹੀ ਦੇ ਦਿੱਤਾ ਹਿਸਾਬ ਨਾਲ ਇੱਕ ਗੱਲ ਨਾਲ।
ਆਹ ਵਾਵਾ ਚੰਗਾ ਹੋਇਆ ਵਾ ਜਿਹੜਾ ਭਾਜੀ ਨਾ ਸਮਾਨ ਚੱਲ ਗਏ ਲੈਣ, ਭਾਜੀ ਨੂੰ ਕੁਝ ਪਤਾ ਨਹੀਂ ਲੱਗਾ। ਆ ਮੰਮੀ ਨੇ ਤੇ ਆਉਂਦੇ ਨਾ ਪੁੱਛਿਆ ਤੇ ਸਹੀ ਆ ਵੀ ਕੀ ਹਾਲ ਆ, ਪਰ ਇਹਨਾਂ ਨੂੰ ਸਦਾਈ ਬਣਾਉਣਾ ਨਾ ਬਹੁਤ ਸੌਖਾ ਵਾ। ਇੰਨਾ ਨਹੀਂ ਪੁੱਛਿਆ ਤੇਰੇ ਹੱਥ 'ਚ ਦਵਾਈ ਹੈਗੀ ਹੈ ਜਾਂ ਨਹੀਂ ਹੈਗੀ। ਚੱਲ ਮਨਾ, ਹੁਣ ਤੂੰ ਨਾ ਘੜੀ ਰੈਸਟ ਕਰ ਲਾ। ਨਾ ਨਾ, ਇੱਥੇ ਨਹੀਂ ਮੈਂ ਲੰਮੇ ਪੈਣਾ, ਪ੍ਰਾਹੁਣੇ ਨੇ ਆ ਗਏ ਨਾ ਇੱਥੇ, ਉਹਨਾਂ ਨੇ ਤੇ ਮੇਰੀ ਨੀਂਦ ਖਰਾਬ ਕਰਨੀ ਆ। ਇਦਾਂ ਕਰਨੀ ਆ, ਸੱਤ ਤੇ ਜਾ ਕੇ ਲੰਮੇ ਪੈਣੀ ਆ, ਘੜੀ ਰੈਸਟ ਤੇ ਕਰਾਂਗੀ।
ਹਾਂ ਹਾਏ, ਫੋਨ ਤਾਂ ਮੇਰਾ ਇੱਥੇ ਰਹਿ ਚਲਿਆ ਸੀ। ਚੱਲ ਏਦਾਂ ਕਰਨੀ, ਫੋਨ ਵੀ ਨਾਲ ਲੈ ਜੰਨੀ ਆ, ਕੁੰਡੀ ਲਾ ਕੇ ਵੇਖਾਂਗੇ ਤੇ ਸਹੀ, ਜੇ ਕੋਈ ਪ੍ਰਾਹੁਣੇ ਉੱਤੇ ਜਾਣਗੇ, ਬੂਹਾ ਖੜਕਾ ਕੇ ਹੀ ਉੱਤੇ ਆਉਣਗੇ।
ਕਿੱਥੇ ਚੱਲੀ ਆ?
ਦੀਦੀ, ਮੈਂ ਛੱਤ ਤੇ ਚੱਲੀ ਆ।
ਕੀ ਕਰਨਾ?
ਉੱਧਰ ਚੱਲੀ ਆ।
ਚੱਲ ਠੀਕ ਆ।
ਸੰਦੀਪ।
ਹਾਂਜੀ ਮੰਮੀ। ਦੱਸੋ।
ਆ ਗਈ ਆ?
ਆਹੋ ਆ ਗਈ, ਭੁੱਖ ਬੜੀ ਲੱਗੀ ਸੀ ਤੇ ਮੈਂ ਕਿਹਾ ਰੋਟੀ ਪੱਕੀ ਹੋਣੀ ਆ, ਜਾ ਕੇ ਖਾ ਕੇ ਆਉਣੀ ਆ।
ਆਹੋ, ਪੱਕੀ ਆ, ਖਾ ਲੈ। ਉਹ ਪਕਾਉਣ ਵਾਲੀ ਤੇ ਗੇਤਰੀ ਮੂੰਹ ਡਿੰਗਾ ਕਰਕੇ ਬਹਿ ਗਈ ਹੈ। ਉਧਰੋਂ ਪ੍ਰਾਹੁਣੇ ਨੇ ਆਉਣਾ ਸੀ, ਉਧਰੋਂ ਉਹਦਾ ਬਹਾਨਾ ਹੋ ਗਿਆ ਕਿ ਮੇਰਾ ਬੀਪੀ ਵੱਧ ਗਿਆ, ਹੁਣ ਜਾ ਕੇ ਜਸਪਾਲ ਤੇ ਦਵਾਈ ਲਿਆਇਆ ਵਾ ਤੇ ਉਸ ਅੰਦਰ ਖਾ ਕੇ ਦਵਾਈ ਤੇ ਲੰਮੇ ਪਈ ਹੈ। ਡਾਕਟਰ ਨੇ ਦੱਸਿਆ ਵੀ ਰੈਸਟ ਕਰ।
ਕਦੋਂ ਮੰਮੀ ਉਹ ਅੰਦਰ ਪਈ ਆ? ਉਹ ਤੇ ਮੈਨੂੰ ਪੌੜੀਆਂ 'ਚ ਮਿਲੀ ਸੀ, ਉਹ ਤੇ ਛੱਤ ਵਾਲੇ ਕਮਰੇ 'ਚ ਗਈ ਆ।
ਨਹੀਂ, ਅੰਦਰ ਵੜੀ ਸੀ, ਮੈਂ ਵੇਖੀ ਸੀ।
ਨਹੀਂ ਮੰਮੀ, ਮੈਨੂੰ ਹੁਣ ਮਿਲੀ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਕਿੱਥੇ ਚੱਲੀ ਆ? ਕਹਿੰਦੀ ਮੈਂ ਛੱਤ ਤੇ ਚੱਲੀ ਆ।
ਇਹਦਾ ਵੀ ਕੋਈ ਪਤਾ ਲੱਗਦਾ ਵਾ ਇਹਨੂੰ? ਮੈਂ ਸਾਰਾ ਮੈਨੂੰ ਪਤਾ ਵੀ ਇਹ ਬਹਾਨੇ ਬਣਾਉਣ ਡਈ ਹੈ, ਤਾਂ ਹੀ ਛੱਤ ਤੇ ਤੁਰ ਗਈ ਕਿ ਜਿਹੜਾ ਕੋਈ ਭੈਣ ਭਰਾ ਆਏਗਾ ਨਾ, ਵੇਖੇਗਾ ਤੇ ਨਾ ਮੈਨੂੰ।
ਭੈਣ ਭਰਾ ਕਿੰਨੇ ਆਉਣਾ ਮੰਮੀ?
ਮੇਰੀ ਨਾ ਭੂਆ ਦੇ ਪੋਤਰੇ ਨੇ ਆਉਣਾ, ਉਹ ਬਾਹਰ ਗਏ ਹਨ। ਅੱਗੇ ਵੀ ਮੈਂ ਤੈਨੂੰ ਦੱਸਿਆ, ਖਿਆਲ ਭੁੱਲ ਗਿਆ ਹੋਣਾ, ਤੂੰ ਲੀੜੇ ਧੋਣ ਜੀ ਗਈ ਹੈ। ਉਹਨਾਂ ਨੇ ਆਉਣਾ ਵਾ।
ਮੰਮੀ, ਮੈਨੂੰ ਤੁਸੀਂ ਕਿਹੜੇ ਵੇਲੇ ਦੱਸਿਆ? ਮੈਨੂੰ ਨਹੀਂ ਪਤਾ ਤੁਹਾਨੂੰ ਕਿਹੜਾ ਫੋ ਕਦੋਂ ਫੋਨ ਆਇਆ ਵਾ।
ਸੰਦੀਪ, ਮੇਰਾ ਵੀ ਦਿਮਾਗ ਇਹੋ ਜਿਹਾ ਹੀ ਹੈ, ਕੋਰੇ ਤੈਨੂੰ ਨਾ ਹੀ ਦੱਸਿਆ ਹੋਏਗਾ। ਉਹਨਾਂ ਨੇ ਅੱਜ ਫੋਨ ਕੀਤਾ ਵੀ ਹਾਂ ਆਉਣਾ ਵਾ ਤੇ ਤੂੰ ਉੱਤੇ ਹੈ, ਤੇ ਮੈਂ ਇਹਦੇ ਨਾਲ ਗੱਲ ਕੀਤੀ। ਮੈਂ ਕਿਹਾ ਚੱਲ ਤੂੰ ਨਾ ਹੁਣ ਕੰਮ ਧੰਦਾ ਸਾਂਭ ਲਿਆ ਤੇ ਪ੍ਰਾਹੁਣੇ ਨੇ ਆਉਣਾ ਵਾ ਤੇ ਰੋਟੀ ਪਾਣੀ ਬਣਾਈ। ਤੇ ਅਗਲੀ ਨੇ ਬਹਾਨਾ ਬਣਾ ਲਿਆ ਵਾ ਵੀ ਮੇਰੇ ਨਾ ਬੀਪੀ ਵੱਧ ਗਿਆ, ਹੁਣ ਜਾ ਕੇ ਤੇ ਦਵਾਈ ਲੈ ਕੇ ਆਇਆ। ਤੇ ਮੈਂ ਤੇ ਆਂਦੀ ਹਾਂ ਵੀ ਉੱਥੇ ਅੰਦਰ ਲੰਮੇ ਪਈ ਏ। ਇਹਦੇ ਕੋਲ ਵੀ ਨਾ ਬਹਾਨੇ ਰੱਬ ਨੇ ਘੜ ਘੜ ਕੇ ਧਰੇ ਨੇ।
ਹੁਣ ਮੰਮੀ ਮੈਨੂੰ ਸਮਝ ਲੱਗੀ ਵਿਚਲੀ ਗੱਲ ਦੀ। ਇਹ ਨਾ ਛੱਤ ਤੇ ਤਾਂ ਗਈ ਆ ਵੀ ਜੇ ਮੈਂ ਇੱਥੇ ਹੋਵਾਂਗੀ ਤੇ ਕੋਈ ਆਏਗਾ ਤੇ ਮੈਨੂੰ ਉੱਠਣਾ ਹੀ ਪੈਣਾ ਵਾ, ਤੇ ਉੱਥੇ ਮੈਂ ਮਜ਼ੇ ਨਾਲ ਫੋਨ ਤੇ ਵੇਂਦੀ ਫਿਰਾਂਗੀ ਨਾ। ਫੋਨ ਨਾਲ ਹੱਥ 'ਚ ਫੜ ਕੇ ਗਈ ਜੇ।
ਅੱਛਾ, ਫੋਨ ਵੀ ਫੜਿਆ ਵਾ?
ਤੇ ਹੋਰ।
ਵੇਖ ਲੈ, ਮੈਨੂੰ ਕਿਤੇ ਪਤਾ ਲੱਗਣ ਦਿੰਦੀ ਐ।
ਤੇ ਮੰਮੀ ਹੁਣ ਫਿਰ ਮੈਂ ਸਵੇਰ ਦੀ, ਮੈਨੂੰ ਕੀ ਪਤਾ ਸੀ ਵੀ ਤੁਹਾਡੇ ਪ੍ਰਾਹੁਣੇ ਨੇ ਆਉਣਾ ਵਾ। ਤੁਸੀਂ ਮੈਨੂੰ ਪਹਿਲਾਂ ਦੱਸਦੇ ਤੇ ਮੈਂ ਕੋਈ ਇਹੋ ਜਿਹਾ ਕੰਮ ਨਾ ਕਰਦੀ। ਹੁਣ ਤੇ ਮੈਂ ਸਫਾਈਆਂ ਦਾ ਖਲਾਰਾ ਪਾ ਬੈਠੀ ਆ।
ਤੇ ਧੀਏ, ਮੈਂ ਵੀ ਫਿਰ ਕੀ ਕਰਾਂ, ਇੰਨੀ ਚਿਰ ਉਹਨਾਂ ਨੇ ਆਉਣਾ, ਹੁਣ ਮੈਂ ਕਿਸ ਤਰ੍ਹਾਂ ਜਵਾਬ ਦੇ ਸਕਨੀ ਹਾਂ? ਚੱਲ ਮੈਂ ਤੇਰੇ ਨਾਲ ਕਰਨੀ ਆ ਮਾੜਾ ਮੋਟਾ ਜਿਹੜਾ ਬਹਿਣ ਵਾਲਾ ਕੰਮ ਹੈ ਨਾ, ਉਹ ਮੈਂ ਕਰ ਲੈਣੀ ਆ, ਤੇ ਚੱਲ ਤੂੰ ਹੋਰ ਕਰ ਲਈ ਦੌੜ ਭੱਜਣ ਵਾਲਾ।
ਤੇ ਜਿਹੜੇ ਉੱਤੇ ਕੱਪੜੇ ਮਸ਼ੀਨ 'ਚ ਪਾਏ, ਉੱਤੇ ਰਹਿਣ ਦਾ ਫਿਰ।
ਰਹਿਣ ਦੇ ਫਿਰ ਹੁਣ, ਕੋਈ ਨਹੀਂ, ਉਹ ਕੱਲ ਨੂੰ ਧੁੱਪ ਜਾਣਗੇ।
ਵੇਖ ਲਓ ਮੰਮੀ ਕਵਲ ਦੇ ਹਾਲਾਤ, ਮੈਨੂੰ ਨਹੀਂ ਜੇ ਵਾਰਾ ਖਾਂਦੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਮੈਨੂੰ ਵੱਖ ਕਰੋ।
ਚੱਲ ਕੋਈ ਨਹੀਂ ਧੀਏ, ਜਿਹੜਾ ਆ ਟਾਈਮ ਹੈ ਨਾ ਹੁਣ ਸਾਂਭ ਲਈਏ ਤੇ ਮਗਰੋਂ ਵੇਖ ਲਾਂਗੇ ਇਹਦੇ ਨਾਲ ਵੀ ਇਹ ਕੀ ਕਰਨਾ ਚਾਹੁੰਦੀ ਹੈ।
ਚਾਹੁੰਦੀ ਕੀ ਆ? ਮੈਂ ਤੇ ਹੁਣ ਨਹੀਂ ਇਹਦੇ ਨਾਲ ਰਹਿਣਾ ਹੈਗਾ। ਸਾਰਾ ਦਿਨ ਮੈਂ ਕੰਮ ਕਰਦੀ ਥੱਕ ਜਾਂਦੀ ਆ, ਇਹ ਕੀ ਵਿਹਲੀ ਕਰਦੀ ਆ? ਜੇ ਅੱਜ ਇਹਨੂੰ ਕਰਨਾ ਹੀ ਪੈ ਗਿਆ ਵਾ ਤੇ ਬਿਮਾਰੀ ਦਾ ਬਹਾਨਾ ਬਣਾ ਕੇ ਬਹਿ ਗਈ ਆ।
ਉਹ ਤੇ ਉਹ ਤੇ ਤੇਰੀ ਗੱਲ ਸੱਚੀ, ਮੈਨੂੰ ਪਹਿਲੇ ਇਹਦੇ ਲੱਛਣ ਲੱਭਦੇ ਸਨ ਇਹਦੇ।
ਦੱਸ ਤੇ ਦੱਸ ਮੇਰੇ ਚ ਮੰਮੀ ਲੋਹਾ ਫਿੱਟ ਹੋਇਆ ਵਾ? ਮੈਂ ਅੱਜ ਦੀ ਉੱਠੀ ਆ, ਤੁਸੀਂ ਸਾਰੇ ਸੁੱਤੇ ਸੀ ਜਦੋਂ ਦੀ ਮੈਂ ਉੱਠੀ ਆ। ਪੰਜ ਵਜੇ ਦੀ ਉੱਠ ਕੇ ਤੇ ਕੱਪੜੇ ਧੋਣ ਡਈ ਆ।
ਉਹ ਤੇ ਮੈਨੂੰ ਪਤਾ ਹੀ। ਚੱਲ ਆ ਫਿਰ ਧੀਏ, ਇੱਥੇ ਬੈਠੇ ਆ, ਹੁਣ ਓਨਾ ਹੀ ਟਾਈਮ ਸਾਡਾ ਬਰਬਾਦ ਹੋਣਾ ਆ, ਕਰ ਲਈਏ ਮਾੜਾ ਮੋਟਾ।